ਪੈਟਰੋਲ ਬੰਬਾਂ ਨਾਲ ਘਰਾਂ ਨੂੰ ਸਾੜਨ ਦੇ ਮਾਮਲੇ 'ਚ ਵੱਡਾ ਖੁਲਾਸਾ।
ਬੰਬ ਸਿੱਟੇ ਆ ਜੀ ਇਹਨਾਂ ਨੇ।
ਕਾਹਦੇ ਬੰਬ ਸਿੱਟੇ ਆ?
ਆ ਜਿਹੜੇ ਪੈਟਰੋਲ ਵਾਲੇ ਹੁੰਦੇ ਆ ਜੀ।
ਅੱਛਾ।
ਕਾਰਨ ਚਿੱਟੇ ਦਾ ਸੀਗਾ ਜੀ ਚੱਕਰ, ਚਿੱਟਾ ਵੇਚਦਾ ਜੀ ਉਹ, ਮੋਟੀ ਬਲੈਕ ਕਰਦਾ, ਪਿੰਡ 'ਚ ਕਰਦਾ ਸੀਗਾ।
ਪੁਲਿਸ ਨੇ ਹਥਿਆਰਾਂ ਸਮੇਤ ਦਸ ਮੁਲਜ਼ਮ ਕੀਤੇ ਗ੍ਰਿਫਤਾਰ।
ਸਾਨੂੰ ਨਹੀਂ ਪਤਾ ਸੀ ਵੀ ਉਹਦੇ ਤਿਆਰੀ ਆ ਉਹਨਾਂ ਦੀ। ਉਹਦਾ ਗੱਡੀ ਲੈ ਕੇ ਤੇ ਇੱਥੇ ਆ ਗਏ। ਪੰਜ ਲਗਾੜੇ ਹੋਰ ਸੀ ਉਹਦੇ ਨਾਲ।
ਪੁਰਾਣੀ ਦੁਸ਼ਮਣੀ ਦੇ ਚੱਲਦੇ ਦਿੱਤਾ ਸੀ ਵੱਡੀ ਵਾਰਦਾਤ ਨੂੰ ਅੰਜਾਮ। ਜੀ ਹਾਂ, ਪਿਛਲੇ ਦਿਨਾਂ 'ਚ ਅਜਿਹੀ ਘਟਨਾ, ਅਜਿਹੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਸੀ ਜਿਨ੍ਹਾਂ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ। ਵੱਡੀ ਗਿਣਤੀ 'ਚ ਬਦਮਾਸ਼ਾਂ ਨੇ ਇੱਕ ਨਹੀਂ, ਦੋ ਨਹੀਂ, ਅੱਠ ਅੱਠ ਘਰਾਂ ਨੂੰ ਸ਼ਰੇਆਮ ਅੱਗ 'ਚ ਸਾੜ ਦਿੱਤਾ ਸੀ। ਦੱਸਿਆ ਜਾ ਰਿਹਾ ਹੈ ਕਿ ਬਦਮਾਸ਼ਾਂ ਵੱਲੋਂ ਪੈਟਰੋਲ ਬੰਬਾਂ ਨਾਲ ਘਰਾਂ ਨੂੰ ਅੱਗ ਦੇ ਹਵਾਲੇ ਕੀਤਾ ਗਿਆ ਸੀ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਸਾਰੇ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ ਸੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਘਰਾਂ ਨੂੰ ਕਿਸ ਤਰੀਕੇ ਨਾਲ ਅੱਗ 'ਚ ਸਾੜਿਆ ਗਿਆ ਸੀ। ਇਹਨਾਂ ਘਰਾਂ ਦਾ ਇੱਕ ਇੱਕ ਸਮਾਨ ਮੁਲਜ਼ਮਾਂ ਵੱਲੋਂ ਸਾੜ ਕੇ ਸੁਆਹ ਕਰ ਦਿੱਤਾ ਗਿਆ ਸੀ ਤੇ ਹੁਣ ਇਸ ਮਾਮਲੇ 'ਚ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਵੱਡਾ ਐਕਸ਼ਨ ਕੀਤਾ ਗਿਆ ਹੈ। ਪੁਲਿਸ ਵੱਲੋਂ ਮਾਮਲੇ 'ਚ ਹੁਣ ਦਸ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਈ ਹੋਰ ਲੋਕਾਂ ਦੀ ਪੁਲਿਸ ਵੱਲੋਂ ਅਜੇ ਵੀ ਭਾਲ ਕੀਤੀ ਜਾ ਰਹੀ ਹੈ। ਆਖਰ ਕਿਉਂ ਇਹਨਾਂ ਮੁਲਜ਼ਮਾਂ ਵੱਲੋਂ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਇਹ ਤੁਸੀਂ ਹੁਣ ਪੁਲਿਸ ਦੇ ਮੂੰਹੋਂ ਹੀ ਸੁਣ ਲਓ।
ਤੇ ਅ, ਇਹਦੇ 'ਚ ਡੇ ਵਨ ਤੋਂ ਹੀ ਮੈਂ ਸੀ ਆਈ ਏ ਦੀ ਟੀਮਾਂ ਲਾਈਆਂ ਹੋਈਆਂ, seeing the seriousness of the situation, ਤੇ ਹੁਣ ਤੱਕ ਸਾਨੂੰ ਇਹਦੇ 'ਚ ਦਸ ਜਿਹੜੇ ਇਹਦੇ ਦੋਸ਼ੀ ਹੈ, ਉਹਨਾਂ ਨੂੰ ਅਸੀਂ ਅਰੈਸਟ ਕਰ ਲਿਆ, ਜਿਹਦੇ 'ਚ ਮੁੱਖ ਦੋਸ਼ੀ ਜਿਹੜਾ ਸੀਗਾ ਰਮਿੰਦਰ ਸਿੰਘ, ਜਿਹਦੇ ਤੇ ਸਭ ਤੋਂ ਜ਼ਿਆਦਾ ਐਲੀਗੇਸ਼ਨ ਲੱਗੀ ਹੈ, ਉਹਨੂੰ ਅਸੀਂ ਫੜ ਲਿਆ। ਤੇ ਹੁਣ ਤੱਕ ਅਸੀਂ ਜਿਹੜੀ ਉਹਨੇ ਇਸ ਕ੍ਰਾਈਮ 'ਚ ਗੱਡੀ ਆਪਣੀ ਆਲਟੋ ਯੂਜ਼ ਕੀਤੀ ਸੀ, ਜਿਹਦੇ 'ਚ ਉਹ ਤੇਲ ਲੈ ਕੇ ਆਇਆ ਸੀ, ਪੈਟਰੋਲ, ਉਹ ਕੇਨੀ ਪਲਾਸਟਿਕ, ਉਹ ਵੀ ਰਿਕਵਰ ਕਰ ਲਿਆ। ਤੇ ਇਸ ਕੇਸ 'ਚ ਜਿਹੜੇ ਇਹਦੇ ਬਾਅਦ ਨਾਲ ਦੇ ਦੋਸ਼ੀਆਂ ਤੋਂ ਅਸੀਂ ਤਲਵਾਰਾਂ, ਰੋਡਸ, ਪਲਾਸਟਿਕ ਪਾਈਪਸ, ਇਸ ਤਰ੍ਹਾਂ ਦਾ ਕਾਫੀ ਸਮਾਨ ਅ, ਹੁਣ ਤੱਕ ਕਬਜ਼ੇ 'ਚ ਲੈ ਲਿਆ। ਔਰ ਇਹਨਾਂ ਮੁੱਖ ਦੋਸ਼ੀ ਔਰ ਇਹਦੇ ਨਾਲ ਦੇ ਜਿਹੜੇ ਮੇਨ ਐਸੋਸੀਏਟਸ ਹੈ, ਉਹਨਾਂ ਦੀ ਪੁੱਛਗਿੱਛ ਤੋਂ ਅਸੀਂ ਅੱਠ ਬੰਦੇ ਹੋਰ ਨਾਮਜ਼ਦ ਕਰ ਲਏ ਜਿਹੜੇ ਪਹਿਲਾਂ ਅਨਆਇਡੈਂਟੀਫਾਈਡ ਸੀਗੇ। ਔਰ ਮੈਨੂੰ ਬਹੁਤ ਅ, ਉਮੀਦ ਹੈ ਕਿ ਅਸੀਂ ਇਹਨਾਂ ਨੂੰ ਵੀ ਜਲਦ ਤੋਂ ਜਲਦ ਫੜ ਲਾਂਗੇ। ਮੇਰੀ ਟੀਮਸ ਮਲਟੀਪਲ ਰੇਡਸ ਹੁਣ ਵੀ ਕਰ ਰਹੀਆਂ। ਔਰ ਅ, ਦੌਰਾਨੇ ਤਫਤੀਸ਼ ਸਾਨੂੰ ਇਹ ਪਤਾ ਲੱਗਿਆ ਹੈ ਕਿ ਜਿਹੜਾ ਇਹ ਅ, ਮੁੱਖ ਦੋਸ਼ੀ ਰਮਿੰਦਰ ਹੈ, ਇਹਦਾ ਔਰ ਜਿਹੜਾ ਮੁੱਦਈ ਜਸਪ੍ਰੀਤ ਹੈ, ਇਹਨਾਂ ਦਾ ਪਿਛਲੇ ਦੋ ਤਿੰਨ ਦਿਨਾਂ ਤੋਂ ਵੀ ਲੜਾਈ ਝਗੜਾ ਚੱਲ ਰਿਹਾ ਸੀ। ਔਰ ਪਿਛਲੇ ਸਾਲ ਇਹਨੂੰ ਕਾਫੀ, ਜਿਹੜਾ ਦੋਸ਼ੀ ਰਮਿੰਦਰ ਹੈ, ਇਹਨੂੰ ਬੁਰੀ ਤਰ੍ਹਾਂ ਜ਼ਖਮੀ ਕੀਤਾ ਗਿਆ ਸੀਗਾ। ਲਾਸਟ ਈਅਰ we F I R ਹੋਇਆ। ਸੋ ਇਹਨਾਂ ਦੀ ਬੇਸਿਕਲੀ ਲਾਗ ਡਾਟ ਪੁਰਾਣੀ ਸੀਗੀ, ਜਿਹੜੀ ਕਾਫੀ ਉਸ ਦਿਨ ਐਸਕੇਲੇਟ ਹੋ ਗਈ ਜਦੋਂ ਪਹਿਲਾਂ ਰਮਿੰਦਰ ਦੇ ਘਰ ਨੂੰ ਅਟੈਕ ਕੀਤਾ ਗਿਆ, ਜੋ ਰਿਪੋਰਟ ਦੋਨੋਂ ਸਾਈਡ ਨੇ ਨਹੀਂ ਕੀਤੀ ਇਨੀਸ਼ੀਅਲੀ ਪੁਲਿਸ ਨੂੰ। ਤੇ ਬਾਅਦ ਚ ਰਮਿੰਦਰ ਨੇ ਆਪਣੇ ਨਾਲ ਦੇ ਦੋਸ਼ੀ ਅ, ਜਿਹੜੇ ਐਸੋਸੀਏਟਸ ਨੂੰ ਬੁਲਾ ਕੇ, ਜਿਨ੍ਹਾਂ ਜਿਨ੍ਹਾਂ ਨੂੰ ਇਹਨੂੰ ਲੱਗਿਆ ਕਿ ਇਹਦੇ ਘਰ ਤੇ ਅਟੈਕ ਕੀਤਾ ਹੈ, ਉਸ ਪਿੰਡ ਦੇ ਦਾਨ ਸਿੰਘ ਵਾਲਾ ਦੇ, ਉਹਨਾਂ ਸਾਰਿਆਂ ਦੇ ਘਰਾਂ 'ਚ, ਅੱਠ ਘਰਾਂ 'ਚ ਇਹਨਾਂ ਨੇ ਪੈਟਰੋਲ ਬੰਬਸ ਦੀ ਪਹਿਲਾਂ ਬੋਟਲਸ ਬਣਾ ਕੇ ਪਹਿਲੇ ਘਰ ਜਸਪ੍ਰੀਤ ਦੇ ਘਰ ਸੁੱਟੀਆਂ, ਉਸ ਤੋਂ ਬਾਅਦ ਇਹਨਾਂ ਨੇ ਕੇਨੀ ਲੈ ਕੇ ਹੀ ਉਹਨਾਂ ਦੇ ਘਰਾਂ 'ਚ ਕਿਸੇ ਦਾ ਸੰਦੂਕ ਪਿਆ ਸੀ ਤੇ ਕਿਸੇ ਦੀ ਅਲਮਾਰੀ, ਸਾਰਿਆਂ ਤੇ ਸੁੱਟ ਕੇ ਬਹੁਤ ਬੁਰੀ ਤਰ੍ਹਾਂ ਅੱਗ ਲਾਈ, ਜੋ ਬਿਲਕੁਲ ਵੀ ਜਸਟੀਫਾਈਡ ਨਹੀਂ ਹੈ। ਇਸ ਕਰਕੇ ਅਸੀਂ ਸਾਰੇ stringent sections of the law ਇਹਦੇ 'ਚ ਲਗਾਏ ਆ ਔਰ ਸਾਰੀ ਇਹਨਾਂ ਤੋਂ ਚੀਜ਼ਾਂ used in the crime recover ਕੀਤੀਆਂ, ਸੋ that ਇਹਦਾ ਕਨਵਿਕਸ਼ਨ ਪਾਸੇ ਸਟਰੋਂਗ ਕੇਸ ਬਣੇ।
ਜੀ ਹਾਂ, ਇਹਨਾਂ ਮੁਲਜ਼ਮਾਂ ਵੱਲੋਂ ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ 'ਚ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੂਰੇ ਪਿੰਡ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਸੀ। ਪੁਲਿਸ ਮੁਤਾਬਕ ਦੋ ਧਿਰਾਂ ਵਿਚਾਲੇ ਪੁਰਾਣੀ ਲੜਾਈ ਚੱਲਦੀ ਆ ਰਹੀ ਸੀ, ਪੁਰਾਣੀ ਲਾਗ ਡਾਟ ਦੋਵਾਂ ਧਿਰਾਂ ਵਿਚਾਲੇ ਚੱਲਦੀ ਆ ਰਹੀ ਸੀ। ਇਸ ਵਿਚਾਲੇ ਹੀ ਹੁਣ ਮੁੜ ਕਿਸੇ ਗੱਲ ਨੂੰ ਲੈ ਕੇ ਦੋਵਾਂ ਧਿਰਾਂ ਵਿਚਾਲੇ ਤਕਰਾਰ ਹੋ ਗਈ ਸੀ। ਇਸ ਦੇ ਚੱਲਦੇ ਹੀ ਮੁਲਜ਼ਮਾਂ ਨੇ ਤੈਸ਼ 'ਚ ਆ ਕੇ ਆਪਣੇ ਸਾਥੀਆਂ ਨੂੰ ਬੁਲਾ ਘਰਾਂ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਸੀ। ਇਸ ਮਾਮਲੇ 'ਚ ਪੁਲਿਸ ਵੱਲੋਂ ਹਥਿਆਰਾਂ ਸਮੇਤ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸਾਹਮਣੇ ਆਏ ਇਸ ਮਾਮਲੇ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇਹਨਾਂ ਤਸਵੀਰਾਂ ਨੇ ਇੱਕ ਵਾਰ ਮੁੜ ਇਹ ਸਾਬਿਤ ਕਰ ਦਿੱਤਾ ਹੈ ਕਿ ਅੱਜ ਦੇ ਸਮੇਂ 'ਚ ਲੋਕਾਂ 'ਚ ਸਹਿਣਸ਼ੀਲਤਾ ਕਿਸ ਤਰੀਕੇ ਨਾਲ ਖਤਮ ਹੁੰਦੀ ਜਾ ਰਹੀ ਹੈ। ਮਾਮੂਲੀ ਗੱਲਾਂ ਨੂੰ ਲੈ ਕੇ ਕਿਸ ਹੱਦ ਤੱਕ ਲੋਕ ਪਹੁੰਚ ਜਾਂਦੇ ਨੇ। Jagbani ਟੀਵੀ ਲਈ ਵੀ ਕੇ ਬਹਿਲ ਦੀ ਰਿਪੋਰਟ।